ਕਿੰਨੇ ਭਰੀ ਆ ਮੰਡੀ? ਵਪਾਰੀ ਵਪੂਰੀ ਆਏ ਨੇ ਫੁੱਲ?
ਵਪਾਰੀ ਫੁੱਲ ਆਏ ਨੇ ਜੀ।
ਅੱਛਾ।
ਰਾਜਸਥਾਨ ਵਾਲਾ ਮਾਲ ਵੀ ਆਇਆ।
ਠੀਕ ਹੈ ਜੀ। ਤੇ ਬਾਈ ਰੱਸਿਆਂ ਵਾਲੇ ਨੇ, ਇਹ ਵੀ ਪਹੁੰਚੇ ਨੇ ਉਰੇ। ਤੇ ਸਾਰਾ ਮਾਲ ਦੇਖੋ, ਮੰਡੀ ਬਹੁਤ ਜ਼ਿਆਦਾ ਫੁੱਲ ਹੈਗੀ। ਤੇ ਇੱਕ ਬੇਨਤੀ ਹੋਰ ਕੀਤੀ ਜਾਂਦੀ ਹੈ, ਕੋਈ ਮੋਟਰਸਾਈਕਲ ਦੀ ਪਰਚੀ ਨਹੀਂ, ਕੋਈ ਗੱਡੀ ਦੀ ਪਰਚੀ ਨਹੀਂ ਲੱਗ ਰਹੀ, ਠੀਕ ਹੈ। ਸਿਰਫ ਮਾਲ ਦੀ ਐਂਟਰੀ ਫੀਸ ਹੈਗੀ, ਉਹ ਵੀ ਦੇਖ ਕੇ ਕੀਤੀ ਹੋਈ ਗਈ ਹੈ। ਲੰਗਰ ਦਾ ਪ੍ਰਬੰਧ ਹੈ ਪੂਰਾ। ਸਾਰੇ ਵੀਰਾਂ ਨੂੰ ਬੇਨਤੀ ਕੀਤੀ ਜਾਂਦੀ ਹੈ ਕਿ ਆਏ ਵੀਰਵਾਰ ਮੌੜ ਮੰਡੀ ਪਹੁੰਚੋ ਤੇ ਆਪਦਾ ਮਾਲ ਖਰੀਦੋ ਤੇ ਮੰਡੀ ਦਾ ਲਾਭ ਉਠਾਓ। ਆ ਬਾਈ ਨਾਲ ਪੁੱਛਦੇ ਆ ਇਹਨਾਂ ਨੂੰ। ਕਿੱਥੋਂ ਆਏ ਹੋ ਬਾਈ?
ਮਾਛੀਵਾੜਾ ਵੀਰੇ।
ਹੈ ਵੀਰੇ?
ਮਾਛੀਵਾੜਾ।
ਮਾਛੀਵਾੜੇ ਤੋਂ। ਕਿਵੇਂ ਮਾਲ ਖਰੀਦਣ ਆਏ ਸੀ ਕਿ ਵੇਚਣ? ਖਰੀਦਣ ਆਏ ਸੀ। ਕਿਵੇਂ ਮੰਡੀ ਲੱਗੀ?
ਮੰਡੀ ਬਹੁਤ ਵਧੀਆ।
ਵਧੀਆ ਥਾਂ ਤੋਂ ਪ੍ਰਬੰਧ ਬਹੁਤ ਨੇ ਵਧੀਆ, ਠੀਕ ਲੱਗਿਆ?
ਛਾਵਾਂ ਦਾ ਹੀ ਆਰਾਮਦਾਰ, ਛਾਵਾਂ ਵਾਲੇ ਪਾਸੇ ਆਰਾਮਦਾਰੀ ਹੈ।
ਠੀਕ ਹੈ ਬਾਈ। ਦੇਖੋ ਬਾਈ, ਸ਼ੈੱਡ ਬਣੇ ਹੋਏ ਨੇ, ਕੋਈ ਤੰਬੂ ਦਾ ਖਰਚਾ ਨਹੀਂ, ਸਭ ਵਪਾਰੀ ਵੀਰਾਂ ਨੂੰ ਬਹੁਤ ਖੁਸ਼ ਨੇ। ਹਾਂ ਬਾਈ, ਕਿੱਥੋਂ ਆਏ ਹੋ ਵੀਰੇ? ਕਿੱਥੋਂ ਆਏ ਹੋ?
ਹਥਨ ਤੋਂ ਆਏ।
ਹੈ?
ਹਥਨ ਤੋਂ।
ਹਥਨ ਤੋਂ। ਕਿਵੇਂ ਆ ਮੰਡੀ?
ਮੰਡੀ ਵਧੀਆ ਜੀ।
ਲੰਗਰ ਲੁੰਗਰ ਦਾ ਪ੍ਰਬੰਧ ਕਿਵੇਂ ਲੱਗਿਆ, ਸਹੀ?
ਵਧੀਆ, ਸਹੀ ਹੈ ਮੰਡੀ।
ਤੇ ਆਪਣਾ ਸ਼ੈੱਡ ਦਾ?
ਸ਼ੈੱਡ ਦਾ ਵੀ ਪੂਰਾ ਵਧੀਆ ਜੀ।
ਤੇ ਪਾਣੀ ਪੂਣੀ ਦਾ?
ਪੂਰਾ ਫੁੱਲ ਵਧੀਆ ਪ੍ਰੋਗਰਾਮ ਹੈ।
ਤੇ ਆਏ ਵੀਰਵਾਰ ਬਾਈਆਂ ਨੂੰ ਬੇਨਤੀ ਕੀਤੀ ਜਾਂਦੀ ਹੈ, ਭਾਈ ਆਪਦੇ ਮੰਡੀ ਦੇ ਵਿੱਚ ਪਹੁੰਚ ਕੇ ਮੰਡੀ ਦਾ ਲਾਭ ਉਠਾਓ। ਮੰਡੀ ਬਹੁਤ ਜ਼ਿਆਦਾ ਵਧੀਆ ਹੈ। ਦੇਖੋ, ਕੋਈ ਤੰਬੂ ਦਾ ਖਰਚਾ ਨਹੀਂ, ਕੋਈ ਮੋਟਰਸਾਈਕਲ ਦੀ ਪਰਚੀ ਨਹੀਂ, ਕੋਈ ਗੱਡੀ ਦੀ ਪਰਚੀ ਨਹੀਂ।